ਦੇਖੋ, ਅੱਜ ਬੜੀ ਖੁਸ਼ੀ ਨਾਲ ਮੈਂ ਗੱਲ ਦੱਸਣਾ ਚਾਹੁੰਦਾ, ਕਿਉਂਕਿ ਇਹ ਕੋਈ ਕਾਰਨ ਸੀ ਜਿਹਦੇ ਕਰਕੇ ਦੋਨੋਂ ਜਿਹੜੇ ROB ਆ, ਜੇ ਰੇਲਵੇ ਵਿੱਚ ਓਵਰ ਬ੍ਰਿਜ ਨੇ ਜਿਹੜੇ, ਤੇ ਮੈਂ ਇਹ ਬੜੀ ਖੁਸ਼ੀ ਨਾਲ ਇਹ ਗੱਲ ਦੱਸਣਾ ਚਾਹੁੰਦਾ, ਜਿਹੜਾ ਦੋਰਾਹੇ ਵਾਲਾ, ਜਿਹੜੀ ਲਾਈਨ ਦਿੱਲੀ ਤੋਂ ਸਿੱਧੀ ਅੰਮ੍ਰਿਤਸਰ ਸਾਹਿਬ ਆਉਂਦੀ ਆ, ਦੋਰਾਹੇ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ, ਜਿਹੜੀ ਦੀ ਕੀਮਤ ਤਕਰੀਬਨ 70 ਕਰੋੜ ਰੁਪਈਆ, 70 ਕਰੋੜ ਰੁਪਈਆ ਇਹਦੀ ਕੀਮਤ ਆ। ਉੱਥੇ ਠੇਕੇਦਾਰ ਨੇ ਆਪਣਾ ਕੰਮ ਵੀ ਸ਼ੁਰੂ ਕਰ ਦਿੱਤਾ। ਮੈਂ ਸਾਰੇ ਹੀ, ਕਿਉਂਕਿ ਬਹੁਤ ਬੜੀ ਦਿੱਕਤ ਸੀ ਸਾਰੇ ਮਾਲਵੇ ਨੂੰ ਤੇ ਦੋਰਾਹੇ ਵਾਲਿਆਂ ਨੂੰ, ਜਿਨ੍ਹਾਂ ਨੇ ਵੀ ਲੋਕ ਨੇ ਚੰਡੀਗੜ੍ਹ ਜਾਣਾ ਸੀ ਜਾਂ ਅੱਗੇ ਰੋਪੜ ਨੂੰ ਲੰਘਣਾ ਸੀ, ਚਾਹੇ ਅਨੰਦਪੁਰ ਸਾਹਿਬ ਜਾਣਾ ਸੀ, ਬੜਾ ਔਖਾ ਹੁੰਦਾ ਸੀ। ਉਹਦਾ ਕੰਮ ਸ਼ੁਰੂ ਹੋ ਗਿਆ। ਇਹਦੇ ਨਾਲ ਹੀ ਕੰਮ ਜਿਹੜਾ ਇਹ ਧੂਰੀ ਦਾ ਫਸਿਆ ਹੋਇਆ ਸੀ, ਉਹ ਚ ਨਹੀਂ ਮੈਂ ਜਾਣਾ ਚਾਹੁੰਦਾ। ਸਾਰੇ ਹੀ ਧੂਰੀ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ, ਵਧਾਈ। ਤੇ ਸਾਡਾ ਜਸਵਿੰਦਰ ਜਿਹੜਾ ਤਕਰੀਬਨ 4 ਦਿਨਾਂ ਤੋਂ ਉਹ ਭੁੱਖ ਹੜਤਾਲ ਤੇ ਬੈਠਾ ਮੇਰਾ ਭਰਾ, ਤੇ ਸਾਰੇ ਹੀ ਉਹਨੂੰ ਸਪੋਰਟ ਕਰ ਰਹੇ ਸੀ ਜਿੰਨੀਆਂ ਵੀ ਉੱਥੇ ਦੀਆਂ ਸੰਸਥਾਵਾਂ ਨੇ। ਤੇ ਉਹਦੇ 4 ਦਿਨ ਜਿਹੜਾ ਮੈਂ ਸਮਝਦਾ ਉਹਨੇ ਕਸ਼ਟ ਝੱਲਿਆ, ਸਾਡੀ ਸਾਰੀ BJP ਦੀ ਟੀਮ ਨੇ ਇਹ ਕਸ਼ਟ ਝੱਲਿਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਅੱਜ ਹੀ ਸਾਡੇ ਸੀਨੀਅਰ ਲੀਡਰ ਨੇ ਜਿਹੜੇ, ਉਹ ਜਾ ਕੇ ਉਹਨਾਂ ਦੀ ਭੁੱਖ ਹੜਤਾਲ ਖਤਮ ਕਰਨ। ਤੇ ਇਹ ਜਿਹੜਾ ਤਕਰੀਬਨ ਇਹਦੀ ਕੀਮਤ ਹੈਗੀ ਆ 54 ਕਰੋੜ, 54 ਕਰੋੜ ਦਾ ਜਿਹੜਾ ਇਹਦੀ ਅਸੀਂ GAD ਆ ਜਿਹੜੀ ਉਹ ਅਪਰੂਵ ਕਰਤੀ ਆ, ਤੇ ਉਹਦਾ ਕੰਮ ਵੀ ਜਿਹੜਾ ਇਹ ਕੁਛ ਹੀ ਦਿਨਾਂ ਦੇ ਵਿੱਚ ਉਹਦਾ ਕੰਮ ਵੀ ਸ਼ੁਰੂ ਹੋ ਜਾਊਗਾ। ਅੱਜ ਦੋ ਪੁਲ ਨੇ ਜਿਹੜੇ ਵੱਡੇ, ਤਕਰੀਬਨ ਦੋਰਾਹੇ ਵਾਲਾ 70 ਕਰੋੜ ਰੁਪਈਏ ਦਾ ਤੋਂ ਉੱਤੇ ਦੀ, ਉਹਦਾ ਤਾਂ ਠੇਕੇਦਾਰ ਟੈਂਡਰ ਹੋ ਕੇ ਕੰਮ ਸ਼ੁਰੂ ਹੋ ਗਿਆ, ਮਸ਼ੀਨਰੀ ਉੱਥੇ ਪਹੁੰਚ ਚੁੱਕੀ ਆ। ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਮੇਰੇ ਮਨ 'ਚ ਇਹ ਬੜਾ ਹੀ ਦੋਰਾਹੇ ਦਾ ਸੀ ਵੀ ਜਦੋਂ ਉੱਥੇ ਤਕਲੀਫ ਹੁੰਦੀ ਆ ਲੋਕਾਂ ਨੂੰ, ਪਰ ਕਈ ਚੀਜ਼ਾਂ ਹੁੰਦੀਆਂ, ਮੈਂ ਇਸ ਵੇਲੇ ਉਹ ਕਹਿਣਾ ਨਹੀਂ ਚਾਹੁੰਦਾ, ਜਿਹਦੇ ਕਰਕੇ ਇਹ ਡਿਲੇ ਹੋਈ, ਪਰ ਇਹ ਹੋਣਾ ਇਕੱਠਾ ਹੀ ਸੀ ਕੰਮ, ਦੋਰਾਹੇ ਤੇ ਧੂਰੀ ਦਾ ਹੋਣਾ ਇਕੱਠਾ ਹੀ ਸੀ। ਇਹਦੇ ਪਿੱਛੇ ਬੜੀ ਡੂੰਘੀ ਸਿਆਸਤ ਸੀ। ਪਰ ਹੁਣ ਅੱਜ ਮੁਬਾਰਕਬਾਦ ਦਿੰਦਾ ਦੋਰਾਹੇ ਵਾਲੇ ਤੇ ਧੂਰੀ ਵਾਲੇ, ਜਿਹੜਾ ਇਹ ਬਠਿੰਡਾ ਸੈਕਸ਼ਨ ਤੇ ਜਿਹੜਾ ਇਹ ਧੂਰੀ ਦਾ ਜਿਹੜਾ ਪੁਲ ਆ। ਤੇ ਮੈਂ ਰੇਖੀ ਸਾਹਿਬ ਨੂੰ ਕਹੂੰਗਾ ਤੇ ਸਾਡੀ ਸਾਰੀ ਸੀਨੀਅਰ BJP, ਜਿਨ੍ਹਾਂ ਨੇ ਬਹੁਤ ਚਿਰ ਦੇ ਮੇਰੇ ਨਾਲ ਹਮੇਸ਼ਾ ਤਾਲਮੇਲ ਸੀਗੇ, ਗੱਲ ਕਰਦੇ ਸੀ, ਪਰ ਕਈ ਦਿੱਕਤਾਂ ਐਸੀਆਂ ਹੁੰਦੀਆਂ ਜਿਹੜੀਆਂ ਸਮੇਂ ਤੇ ਹੀ ਹੱਲ ਹੁੰਦੀਆਂ ਨੇ, ਤੇ ਉਹ ਸਮਾਂ ਜਦੋਂ ਆਉਂਦਾ ਉਹ ਹੱਲ ਹੋ ਗਈਆਂ। ਤੇ ਹੁਣ ਤੁਸੀਂ ਅੱਜ ਆਪਣੀ ਭੁੱਖ ਹੜਤਾਲ ਖਤਮ ਕਰਕੇ ਸਾਰੇ ਸ਼ਹਿਰ ਵਾਲਿਆਂ ਨਾਲ ਇਸ ਗੱਲ ਦੀ ਖੁਸ਼ੀ ਮਨਾਓ। ਮੈਂ ਸਾਰੇ BJP ਦਾ ਤੇ ਸਾਰੀ ਸੰਸਥਾਵਾਂ ਦਾ ਮੈਂ ਇਸ ਗੱਲ ਦੇ ਵਿੱਚ ਉਹਨਾਂ ਦਾ ਧੰਨਵਾਦ ਕਰਦਾ, ਵਧਾਈ ਦਿੰਦਾ ਉਹਨਾਂ ਨੂੰ। ਤੇ ਇਹਨਾਂ ਨੂੰ ਜੂਸ ਪਿਲਾ ਕੇ, ਚਾਹੇ ਕੋਕੋਨਟ ਜਿਹੜਾ।